ਇਨਕਲਾਬ ਜ਼ਿੰਦਾਬਾਦ! ਇਨਕਲਾਬ ਜ਼ਿੰਦਾਬਾਦ! ਇਨਕਲਾਬ ਜ਼ਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਭਾਰਤ ਮਾਤਾ ਕੀ ਜੈ!
ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ। ਖਾਤਰ ਵਤਨ ਦੀ ਲੱਗੇ ਆਂ ਚੜ੍ਹਨ ਫਾਂਸੀ, ਦੇਖ ਕੇ ਸਾਨੂੰ ਨਾ ਘਬਰਾ ਜਾਣਾ। ਇਸ ਵਕਤ ਮੌਜੂਦ ਹਾਂ ਅਜਾਇਬ ਘਰ Shaheed Bhagat Singh khatkarkalan ਪਹੁੰਚੇ ਹਾਂ। ਅਜਾਇਬ ਘਰ ਦੇ ਵਿੱਚ ਅੱਜ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾਣਾ ਹੈ। ਅਜਾਇਬ ਘਰ ਦੇ ਵਿੱਚ ਜੋ ਚੀਜ਼ਾਂ ਮੌਜੂਦ ਨੇ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਪਹਿਲਾਂ ਦ੍ਰਿਸ਼ ਤੁਹਾਨੂੰ ਵਿਖਾਉਣਾ ਚਾਹੁੰਦੀ ਹਾਂ ਕਿ ਲੋਕ ਜਿਹੜੇ ਦਰਸ਼ਨ ਕਰਨ ਆ ਰਹੇ ਨੇ ਇੱਥੇ, ਅਜਾਇਬ ਘਰ ਦੇ ਵਿੱਚ ਜੋ ਚੀਜ਼ਾਂ ਮੌਜੂਦ ਨੇ, ਉਹ ਸਭ ਵੇਖਣ ਆ ਰਹੇ ਨੇ। 24 ਸਾਲ ਦੀ ਉਮਰ ਦੇ ਵਿੱਚ Shaheed Bhagat Singh ਤੇ ਉਹਨਾਂ ਦੇ ਜਿਹੜੇ ਦੋ ਸਾਥੀ ਸਨ, ਉਹ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਗਏ ਸਨ। ਸੋ ਅੰਦਰ ਦਾ ਜਿਹੜਾ ਇਸ ਵੇਲੇ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਕਿ ਲੋਕ ਇੱਥੇ ਪਹੁੰਚ ਰਹੇ ਨੇ ਦਰਸ਼ਨ ਕਰਨ ਦੇ ਲਈ। ਜੋ ਅਜਾਇਬ ਘਰ ਦੇ ਅੰਦਰ ਚੀਜ਼ਾਂ ਮੌਜੂਦ ਨੇ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਾਹਮਣੇ Shaheed Bhagat Singh ਦਾ ਜਿਹੜਾ ਬੁੱਤ ਲਗਾਇਆ ਗਿਆ ਹੈ, ਉੱਥੇ ਫੁੱਲ ਪੇਂਟ ਕੀਤੇ ਗਏ ਸਨ। ਲੋਕ ਉੱਥੇ ਆ ਕੇ ਤਸਵੀਰਾਂ ਖਿਚਾ ਰਹੇ ਨੇ। ਖੁਸ਼ੀ ਦੀ ਗੱਲ ਜਿਹੜੀ ਦੇਖਣ ਨੂੰ ਇਹ ਮਿਲਦੀ ਹੈ ਕਿ ਨੌਜਵਾਨ ਜਿਹੜੇ ਲੋਕ ਬੱਚੇ ਨੇ, ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਵੀ ਇੱਥੇ ਪਹੁੰਚੀ ਹੈ। ਨਹੀਂ ਤਾਂ ਜਿਹੜੇ ਨੌਜਵਾਨ ਬੱਚੇ ਹੁੰਦੇ ਨੇ, ਉਹ ਇਹ ਸਭ ਚੀਜ਼ਾਂ ਤੋਂ ਬਹੁਤ ਦੂਰ ਨੇ। ਪਰ ਪਰਿਵਾਰਾਂ ਦਾ ਜਿਹੜਾ ਮਾਹੌਲ ਇਸ ਵੇਲੇ, ਪਰਿਵਾਰ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਉਹ ਆਪਣੇ ਬੱਚੇ ਇੱਥੇ ਲੈ ਕੇ ਪਹੁੰਚੇ ਨੇ। ਅੰਦਰ ਜਿਹੜਾ ਮਾਹੌਲ ਹੋਏਗਾ, ਉਹ ਵੀ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ, ਅੰਦਰਲੀਆਂ ਤਸਵੀਰਾਂ ਕਿ ਅੰਦਰ ਇਸ ਵੇਲੇ ਕੀ ਮਾਹੌਲ ਹੈ, ਕਿਉਂਕਿ ਅੱਜ ਸ਼ਹੀਦ ਆਜ਼ਮ Bhagat Singh ਦਾ ਸ਼ਹੀਦੀ ਦਿਨ ਹੈ ਔਰ ਦੂਰ ਦੁਰਾਡੇ ਤੋਂ ਲੋਕ ਇੱਥੇ ਪਹੁੰਚ ਰਹੇ ਨੇ ਇਤਿਹਾਸ ਜਾਣਨ ਦੇ ਲਈ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਣ ਦੇ ਲਈ ਇੱਥੇ ਪਹੁੰਚ ਰਹੇ ਨੇ। ਅੰਦਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਜਿਹੜੇ ਲੋਕ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਅੰਦਰਲਾ ਪਹਿਲਾਂ ਦ੍ਰਿਸ਼ ਤੁਹਾਨੂੰ ਵਿਖਾ ਦਿੰਦੇ ਹਾਂ। ਪਿੱਛੇ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇੱਕ NCC ਦੀ ਇੱਕ ਟੀਮ ਇੱਥੇ ਪਹੁੰਚੀ ਸੀਗੀ, ਇਹਨਾਂ ਦੇ ਵੱਲੋਂ ਇੱਥੇ ਟ੍ਰਿਬਿਊਟ Shaheed Bhagat Singh ਨੂੰ ਦਿੱਤਾ ਗਿਆ ਸੀਗਾ। ਸੋ ਇਹ ਜਿਹੜੀ ਪੂਰੀ ਟੀਮ ਇੱਥੇ ਪਹੁੰਚੀ ਸੀਗੀ, ਇਹਨਾਂ ਦੇ ਵੱਲੋਂ ਪਰੇਡ ਇੱਥੇ ਕੀਤੀ ਗਈ ਸੀਗੀ। ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ Shaheed Bhagat Singh ਦੇ ਬੁੱਤ ਦੇ ਨਾਲ ਫੋਟੋਆਂ ਖਿਚਵਾ ਰਹੇ ਨੇ, ਫੁੱਲ ਪੇਂਟ ਕਰ ਰਹੇ ਨੇ ਲਗਾਤਾਰ। ਤਸਵੀਰਾਂ ਇਹ ਤੁਸੀਂ ਜਿਹੜੀਆਂ ਦੇਖ ਰਹੇ ਹੋ, ਅਜਾਇਬ ਘਰ ਤੋਂ ਦੇਖ ਰਹੇ ਹੋ। ਇਹ ਸਭ ਜਿਹੜੇ NCC ਦੇ ਬੱਚੇ ਇੱਥੇ ਪਹੁੰਚੇ ਨੇ, ਸਭ ਨੌਜਵਾਨ ਨੇ।
ਔਰ ਖੁਸ਼ੀ ਦੀ ਗੱਲ ਇਹਨਾਂ ਨੂੰ ਦੇਖ ਕੇ ਇਹ ਹੁੰਦੀ ਹੈ ਵੀ ਨੌਜਵਾਨ ਪੀੜ੍ਹੀ ਵੀ ਕਿਤੇ ਨਾ ਕਿਤੇ ਇਤਿਹਾਸ ਦੇ ਨਾਲ ਜਾਣੂ ਹੋ ਰਹੀ ਹੈ, ਇਹ ਚੀਜ਼ਾਂ ਤੋਂ ਦੂਰ ਨਹੀਂ ਭੱਜ ਰਹੀ, ਕਿਉਂਕਿ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕਿਸੇ ਹੋਰ ਵੱਲ ਨੂੰ ਤੁਰੀ ਪਈ ਹੈ। ਪਰ ਇੱਥੇ ਜਦੋਂ ਪਹੁੰਚਿਆ, ਕਿਤੇ ਨਾ ਕਿਤੇ ਇਹ ਚੀਜ਼ ਲੱਗਦੀ ਸੀਗੀ ਕਿ ਲੋਕਾਂ ਨੂੰ ਇਹ ਚੀਜ਼ ਨਹੀਂ ਪਤਾ ਹੋਏਗੀ ਜਾਂ ਬੱਚਿਆਂ ਨੂੰ ਇਹ ਚੀਜ਼ ਨਹੀਂ ਪਤਾ ਹੋਏਗੀ ਵੀ ਅੱਜ ਦਾ ਦਿਨ ਸ਼ਹੀਦ Bhagat Singh ਦਾ ਦਿਨ, ਜਿਹੜਾ ਕਿ ਉਹਨਾਂ ਨੇ ਆਪਣੀ ਜਾਨ ਵਾਰ ਦਿੱਤੀ ਸੀ ਇਸ ਦੇਸ਼ ਦੇ ਖਾਤਰ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ। ਤੇ ਬਹੁਤ ਸਾਰੇ ਨੌਜਵਾਨਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਪਰ ਖੁਸ਼ੀ ਹੋ ਰਹੀ ਹੈ ਇੱਥੇ ਪਹੁੰਚ ਕੇ ਕਿ ਨੌਜਵਾਨ ਪੀੜ੍ਹੀ ਇੱਥੇ ਪਹੁੰਚੀ ਹੈ, ਪਰਿਵਾਰ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾ ਰਹੇ ਨੇ। ਬਾਕੀ ਦੀਆਂ ਤਸਵੀਰਾਂ ਵੀ ਜ਼ਰੂਰ ਤੁਹਾਡੇ ਨਾਲ ਅੰਦਰਲੀਆਂ ਸਾਂਝੀਆਂ ਕਰਦੇ ਹਾਂ। ਤੇ ਜੋ ਇਹਨਾਂ ਦਾ ਜੱਦੀ ਘਰ ਹੈ, ਜਿੱਥੇ ਨਾਨਕਸ਼ਾਹੀ ਇੱਟ ਦੇ ਨਾਲ ਇਹਨਾਂ ਦਾ ਜਿਹੜਾ ਘਰ ਹੈ, ਉਸੇ ਤਰੀਕੇ ਦੇ ਨਾਲ ਜਿਹੜਾ ਮਕਾਨ ਇਹਨਾਂ ਦਾ ਘਰ ਜਿਹੜਾ ਹੈ ਉਸੇ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਬਣਿਆ ਹੋਇਆ ਹੈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੁਝ ਸਮਾਨ ਉਸ ਵੇਲੇ ਜਿਹੜਾ ਵਰਤਿਆ ਜਾਂਦਾ ਸੀ ਇਹਨਾਂ ਦੇ ਪਰਿਵਾਰ ਦੇ ਵੱਲੋਂ, ਉਹ ਵੀ ਉੱਥੇ ਮੌਜੂਦ ਹੈ। ਉਹ ਸਾਰੀਆਂ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਅੰਦਰ ਦਾ ਦ੍ਰਿਸ਼ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿੱਥੇ ਨੌਜਵਾਨ ਪੀੜ੍ਹੀ ਦੀ ਗੱਲ ਹੋ ਰਹੀ ਸੀਗੀ ਕਿ ਕੀ ਪਤਾ ਨੌਜਵਾਨ ਪੀੜ੍ਹੀ ਇੱਥੇ ਅੱਜ ਨਾ ਪਹੁੰਚੀ ਹੋਏ, ਉਹਨਾਂ ਨੂੰ ਇਸ ਸ਼ਹੀਦੀ ਦਿਹਾੜੇ ਬਾਰੇ ਕੁਝ ਵੀ ਨਾ ਪਤਾ ਹੋਏ, ਪਰ ਖੁਸ਼ੀ ਹੋਈ ਸੀ ਇੱਥੇ ਪਹੁੰਚ ਕੇ ਕਿ ਨੌਜਵਾਨ ਪੀੜ੍ਹੀ ਤਾਂ ਪਹੁੰਚੀ ਹੈ, ਪਰ ਬੱਚੇ ਵੀ ਇੱਥੇ ਪਹੁੰਚੇ ਨੇ। ਮੇਰੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਛੋਟਾ ਜਿਹਾ ਬੱਚਾ ਮੌਜੂਦ ਹੈ। ਸ਼ਹੀਦ Bhagat Singh ਬਾਰੇ ਇਹਨਾਂ ਨੂੰ ਬਹੁਤ ਗੱਲਾਂ ਪਤਾ ਨੇ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
प्रथम कुमार।
ਪ੍ਰਥਮ, ਕੀ ਏਜ ਹੈ ਤੁਹਾਡੀ?
8।
8 ਸਾਲ। ਅੱਛਾ ਪ੍ਰਥਮ, ਤੁਹਾਨੂੰ ਸ਼ਹੀਦ Bhagat Singh ਬਾਰੇ ਕੀ ਚੀਜ਼ਾਂ ਪਤਾ ਨੇ?
जैसे कि उनको फांसी दी गई थी उनके फ्रेंड्स के साथ और उनको फिर बाद में काटा गया एक रूम में लाकर और उन्होंने सारे पाकिस्तान बंदों को मारा था।
ਤੁਹਾਨੂੰ ਉਹਨਾਂ ਦੇ ਦੋ ਦੋਸਤਾਂ ਦਾ ਨਾਮ ਪਤਾ ਹੈ?
ਬੋਲੋ। ਸੁਖਦੇਵ ਰਾਜਗੁਰੂ।
सुखदेव राजगुरु।
ਅੱਛਾ ਸਰ, ਨੌਜਵਾਨ ਪੀੜ੍ਹੀ ਵੀ ਇਹਨਾਂ ਚੀਜ਼ਾਂ ਤੋਂ ਦੂਰ ਹੈ, ਬੱਚੇ ਅੱਜ ਕੱਲ੍ਹ ਮਾਂ-ਬਾਪ ਹੀ ਨਹੀਂ ਇਹਨਾਂ ਚੀਜ਼ਾਂ ਨਾਲ ਜੋੜ ਰਹੇ, ਪਰ ਤੁਸੀਂ ਸਪੈਸ਼ਲ ਆਪਣੇ ਬੱਚੇ ਨੂੰ ਲੈ ਕੇ ਇੱਥੇ ਪਹੁੰਚੇ ਹੋ, ਕਿੱਥੋਂ ਆਏ ਹੋ?
ਇਹ ਜਲੰਧਰ ਤੋਂ ਆਏ ਜੀ ਅਸੀਂ। ਮੇਰਾ ਨਾਮ ਨਿਤਿਸ਼ ਕੁਮਾਰ ਹੈ। ਮੈਂ ਅੱਜ ਤੋਂ ਕੋਈ 10 ਕੁ ਸਾਲ ਪਹਿਲਾਂ ਵੀ ਇੱਕ ਵਾਰੀ ਆਇਆ ਸੀਗਾ, ਦੇਖਣ ਆਇਆ ਸੀ ਪ੍ਰੋਗਰਾਮ ਇਹਦਾ, ਅਤੇ ਮੇਰੇ ਮਨ ਦੇ ਵਿੱਚ ਇਹੀ ਹੈ ਕਿ ਅੱਜ ਮੈਂ ਫਿਰ ਦੁਬਾਰਾ ਤੋਂ ਮੈਂ ਆਪਣੇ ਬੇਟੇ ਨੂੰ ਲੈ ਕੇ ਆਵਾਂ ਅਤੇ ਉਹਨੂੰ ਦਿਖਾਵਾਂ ਇਹ ਆਪਣੇ ਮਤਲਬ ਜੋ ਆਪਣੇ ਕ੍ਰਾਂਤੀਕਾਰੀ ਆ, ਇਹਨਾਂ ਬਾਰੇ ਇਹਨੂੰ ਨੌਲੇਜ ਦੇਵਾਂ ਕਿ ਉਹਨਾਂ ਨੇ ਕੀ ਕੀਤਾ ਸਾਡੇ ਦੇਸ਼ ਦੇ ਲਈ।
ਸਿਰਫ ਅੱਜ ਦੇ ਦਿਨ ਹੀ ਜਾਂ ਅੱਗੇ ਪਿੱਛੇ ਵੀ ਤੁਸੀਂ ਕਦੀ ਇੱਥੇ ਆਪਣੇ ਪਹਿਲੀ ਵਾਰ ਆਏ ਨੇ ਇਹ?
ਹਾਂਜੀ, ਇਹ ਮੇਰੇ ਨਾਲ ਪਹਿਲੀ ਵਾਰ ਆਇਆ। ਮੈਂ ਪਹਿਲਾਂ ਵੀ ਇੱਕ ਵਾਰੀ ਆ ਚੁੱਕਾ ਹੋਇਆ। ਮੈਂ ਮਤਲਬ 23 ਮਾਰਚ ਦੇ ਦਿਨ ਹੀ ਆਉਂਦਾ ਹੁੰਦਾ, ਵੈਸੇ ਤਾਂ ਨਹੀਂ ਆਉਂਦਾ।
ਜੀ ਜੀ।
ਹਾਂਜੀ।
ਅੱਛਾ, ਕੀ ਕੁਝ ਹੋਰ ਸਿਖਾਉਂਦੇ ਹੋ ਤੁਸੀਂ ਇਹਨਾਂ ਨੂੰ, ਕਿਉਂਕਿ ਆਪਣੇ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ।
ਨਹੀਂ, ਦੱਸੀ ਜਾਈਦਾ ਇਹਨੂੰ ਮਤਲਬ ਆਪਣੇ ਦੇਸ਼ ਦੇ ਬਾਰੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਇਹ ਕ੍ਰਾਂਤੀਕਾਰੀ ਸੀਗੇ ਆਪਣੇ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਦੇਸ਼ ਲਈ ਬਹੁਤ ਕੁਰਬਾਨੀਆਂ ਦਿੱਤੀਆਂ। ਸ਼ਹੀਦ Bhagat Singh ਜੀ ਹੋ ਗਏ, ਸੁਖਦੇਵ ਜੀ ਹੋ ਗਏ, ਰਾਜਗੁਰੂ ਜੀ ਹੋ ਗਏ, ਹੋਰ ਵੀ ਕਈ ਨੇ, ਜਿੱਦਾਂ ਚੰਦਰ ਸ਼ੇਖਰ ਆਜ਼ਾਦ ਜੀ ਹੋ ਗਏ। ਇਹਨਾਂ ਸਾਰੇ ਕ੍ਰਾਂਤੀਕਾਰਾਂ ਨੇ ਬਹੁਤ ਬਲੀਦਾਨ ਦਿੱਤਾ ਜੀ ਆਪਣੇ ਦੇਸ਼ ਕਰਕੇ, ਤਾਂ ਹੀ ਆਪਣਾ ਦੇਸ਼ ਅੱਜ ਆਜ਼ਾਦ ਹੈ ਜੀ। ਹਾਂਜੀ।
ਅੱਛਾ, ਤੁਸੀਂ ਹੋਰ ਕੀ ਕੁਝ ਵੇਖਿਆ ਅੰਦਰ? ਤੁਸੀਂ ਅਜਾਇਬ ਘਰ ਦੇ ਮਿਊਜ਼ੀਅਮ ਦੇ ਅੰਦਰ ਗਏ ਹੋ?
ਯੈਸ।
ਕੀ ਕੁਝ ਵੇਖ ਕੇ ਆਏ ਹੋ?
ਜਿੱਦਾਂ ਕਿ ਉਹਨਾਂ की बुक और टाई और उनकी घड़ी, जैसे कि उनकी फ़ोटो और जैसे कि वो वाले पत्थर जो जब उन्हें काटा गया था, वहाँ पर जो बिखरे थे वो।
ਅੱਛਾ, ਕਿਵੇਂ ਦਾ ਲੱਗ ਰਿਹਾ ਪਹਿਲੀ ਵਾਰ ਇੱਥੇ ਆ ਕੇ?
ਬਹੁਤ ਵਧੀਆ।
ਸ਼ੁਕਰੀਆ ਬਹੁਤ ਬਹੁਤ ਗੱਲ ਕਰਨ ਦੇ ਲਈ। ਸੋ ਅੱਜ ਬਹੁਤ ਖੁਸ਼ੀ ਹੁੰਦੀ ਹੈ ਵੀ ਜਦੋਂ ਛੋਟੇ ਬੱਚਿਆਂ ਨੂੰ ਵੀ ਇਤਿਹਾਸ ਪਤਾ ਹੈ, ਇਹ ਵੀ ਪਤਾ ਕਿ ਸ਼ਹੀਦ Bhagat Singh ਕੌਣ ਸੀਗੇ। ਇਤਿਹਾਸ ਨਾਲ ਜਦੋਂ ਮਾਪੇ ਜਾਣੂ ਕਰਵਾਉਂਦੇ ਨੇ ਤਾਂ ਹੋਰ ਵੀ ਖੁਸ਼ੀ ਹੁੰਦੀ ਹੈ ਇਹ ਸਭ ਚੀਜ਼ਾਂ ਦੇਖ ਕੇ। ਅੰਦਰ ਵੀ ਜਾ ਕੇ ਜ਼ਰੂਰ ਗੱਲਬਾਤ ਕਰਾਂਗੇ, ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਨਕਲਾਬ ਜ਼ਿੰਦਾਬਾਦ! ਇਨਕਲਾਬ ਜ਼ਿੰਦਾਬਾਦ!
ਜਿਹੜੇ ਐਨਸੀਸੀ ਦੇ ਬੱਚੇ ਵੀ ਇੱਥੇ ਪਹੁੰਚੇ ਸਨ, ਜਿਨ੍ਹਾਂ ਨੇ ਸ਼ਰਧਾਂਜਲੀ ਅੱਜ ਸ਼ਹੀਦ Bhagat Singh ਨੂੰ ਤੇ ਉਹਨਾਂ ਦੇ ਜਿਹੜੇ ਦੋ ਸਾਥੀ ਸਨ ਸੁਖਦੇਵ ਤੇ ਰਾਜਗੁਰੂ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਇੱਥੇ ਬੱਚੇ ਮੌਜੂਦ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਸ਼ਹੀਦ Bhagat Singh ਬਾਰੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੈ?
ਜੀ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਸ਼ਹੀਦ Bhagat Singh ਦਾ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ 'ਚ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਨਿੱਕੀ ਉਮਰੇ ਹੀ ਆਪਣੇ ਦੇਸ਼ ਦੀ ਸ਼ਹਾਦਤ ਦਿੱਤੀ ਹੈ। ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਨਸ਼ਿਆਂ 'ਚ ਲੱਗ ਚੁੱਕੀ ਹੈ, ਉਹਨਾਂ ਨੂੰ ਜਿੱਦਾਂ ਮੈਂ ਇਹਨਾਂ ਨੂੰ ਆਪਣੇ ਆਈਡਲ ਮੰਨਦਾ।
ਅੱਛਾ ਜੀ।
ਹਾਂਜੀ, ਨਾਲੇ ਮੈਂ ਬਸ ਆਹ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਨਸ਼ਿਆਂ 'ਚ ਲੱਗ ਚੁੱਕੇ ਨੇ, ਜਿਹੜੇ ਆਪਣੇ ਕਿ ਉਹ ਆਹ ਦੇਖਣ ਕਿ ਜੇ ਉਹ ਨਸ਼ਾ ਕਰ ਰਹੇ, ਉਹ ਆਪਣੇ ਅਗਲੀ ਪੀੜ੍ਹੀ ਬਾਰੇ ਕਿਆ ਸੋਚ ਰਹੇ ਆ, ਉਹ ਵੀ ਆਪਣੇ ਅਗਲੀ ਪੀੜ੍ਹੀ ਨੂੰ ਨਸ਼ਾ 'ਚ ਪਾਉਣਾ ਚਾਹੁੰਦੇ ਨੇ ਬਸ।
ਤੁਹਾਨੂੰ ਉਹਨਾਂ ਦੇ ਦੋ ਸਾਥੀਆਂ ਦੇ ਨਾਮ ਪਤਾ ਨੇ ਜਿਨ੍ਹਾਂ ਨੇ?
ਜੀ, ਰਾਜਗੁਰੂ ਜੀ।
ਜੀ, ਪੂਰਾ ਨਾਮ ਪਤਾ ਉਹਨਾਂ ਦਾ?
ਸੁਖਦੇਵ ਤੇ ਰਾਜ।
ਹਾਂ, ਸੁਖਦੇਵ ਜੀ ਦਾ ਪੂਰਾ ਨਾਮ ਕੀ ਸੀਗਾ?
ਸ਼ਿਵਰਾਮ ਸੁਖਦੇਵ।
ਸ਼ਿਵਰਾਮ ਸੁਖ
ਜੀ, ਸ਼ਿਵਰਾਮ ਸੁਖਦੇਵ। ਤੁਹਾਨੂੰ ਪਤਾ ਹੈ ਨਾਮ ਪੂਰਾ ਉਹਨਾਂ ਦਾ? ਰਾਜਗੁਰੂ ਜੀ ਦਾ ਪੂਰਾ ਨਾਮ?
ਰਾਜਗੁਰੂ ਥਾਪੜ।
ਰਾਜਗੁਰੂ।
ਰਾਜਗੁਰੂ ਥਾਪੜ।
ਵਾਕਈ ਇਹਨਾਂ ਦੇ ਆਈਡੀਅਲ ਨੇ ਉਹ। ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਸੋ ਇਹ ਸੀ ਜਿਹੜੇ ਐਨਸੀਸੀ ਦੇ ਬੱਚੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ। ਤੁਸੀਂ ਦੇਖ ਸਕਦੇ ਹੋ ਕਿ ਡੇਟਸ ਯਾਦ ਨਹੀਂ ਹੈ, ਪੂਰੇ ਨਾਮ ਨਹੀਂ ਪਤਾ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਬੱਚਿਆਂ ਨੂੰ ਇਹ ਚੀਜ਼ ਪਤਾ ਹੈ ਵੀ ਉਹਨਾਂ ਦਾ ਪੂਰਾ ਨਾਮ ਕੀ ਸੀਗਾ ਤੇ ਕੀ ਇਤਿਹਾਸ ਰਹਿ ਚੁੱਕਿਆ ਹੈ ਉਹਨਾਂ ਦਾ ਸਾਡੇ ਦੇਸ਼ ਦੇ ਲਈ।
ਇਸ ਵੇਲੇ ਪਹੁੰਚ ਚੁੱਕੇ ਹਾਂ ਸ਼ਹੀਦ ਆਜ਼ਮ Bhagat Singh ਦੇ ਜੱਦੀ ਘਰ ਦੇ ਬਾਹਰ। ਮੇਰੇ ਪਿੱਛੇ ਤੁਸੀਂ ਉਹਨਾਂ ਦਾ ਘਰ ਦੇਖ ਸਕਦੇ ਹੋ। ਉਹੀ ਨਾਨਕਸ਼ਾਹੀ ਇੱਟ ਦੇ ਨਾਲ ਬਣਿਆ ਇਹ ਘਰ, ਉਸੇ ਤਰੀਕੇ ਦੇ ਨਾਲ ਅੱਜ ਵੀ ਇਸ ਨੂੰ ਰੱਖਿਆ ਗਿਆ ਹੈ। ਕੋਈ ਵੀ ਬਦਲਾਅ ਇਸ ਘਰ ਦੇ ਵਿੱਚ ਨਹੀਂ ਕੀਤਾ ਗਿਆ। ਉਹੀ ਕਾਲਾ ਗੇਟ ਜਿਹੜਾ ਉਸ ਸਮੇਂ ਲੱਗਿਆ ਹੁੰਦਾ ਸੀਗਾ। ਤੇ ਬਾਹਰਲੀਆਂ ਜਿਹੜੀਆਂ ਤਸਵੀਰਾਂ ਕੁਝ ਮੈਂ ਤੁਹਾਨੂੰ ਦਿਖਾਉਣਾ ਚਾਹੂੰਗੀ ਅੰਦਰ ਜਾਣ ਤੋਂ ਪਹਿਲਾਂ। ਇਹ ਉਸ ਸਮੇਂ ਦਾ ਹੀ ਦਰਵਾਜ਼ਾ ਲੱਗਿਆ ਹੋਇਆ। ਦਰਵਾਜ਼ੇ ਦੀ ਹਾਈਟ ਜਿਹੜੀ ਤੁਸੀਂ ਦੇਖ ਸਕਦੇ ਹੋ, ਦਰਵਾਜ਼ਾ ਕਿਸ ਤਰੀਕੇ ਨਾਲ ਹੁੰਦਾ ਸੀਗਾ, ਕਿਸ ਤਰੀਕੇ ਦੇ ਨਾਲ ਉਸ ਸਮੇਂ ਦੀਆਂ ਕੁੰਡੀਆਂ ਲੱਗਦੀਆਂ ਹੁੰਦੀਆਂ ਸੀਗੀਆਂ। ਉਸ ਸਮੇਂ ਘਰਾਂ ਦੇ ਬਾਹਰ ਡੋਰਬੈਲ ਨਹੀਂ ਸੀ ਹੁੰਦੀ, ਇੱਥੋਂ ਦਰਵਾਜ਼ੇ ਖੜਕਾ ਕੇ ਲੋਕ ਅੰਦਰ ਜਾਇਆ ਕਰਦੇ ਸਨ ਤੇ ਆਲੇ ਜਿਨ੍ਹਾਂ ਦੇ ਵਿੱਚ ਦੀਵੇ ਬਾਲਿਆ ਕਰਦੇ ਸੀਗੇ ਉਸ ਸਮੇਂ, ਉਹ ਹੂਬਹੂ ਉਸੇ ਤਰੀਕੇ ਦਾ ਇਹ ਸ਼ਹੀਦ Bhagat Singh ਦਾ ਘਰ ਇੱਥੇ ਬਣਿਆ ਹੋਇਆ ਨਾਨਕਸ਼ਾਹੀ ਇੱਟ ਦੇ ਨਾਲ, ਹੂਬਹੂ ਉਸੇ ਤਰੀਕੇ ਦੇ ਨਾਲ ਚੀਜ਼ ਇੱਕ ਇੱਕ ਹੈ। ਇਹ ਉਸ ਸਮੇਂ ਦੀ ਬਾਰੀ, ਜਿਸ ਤਰੀਕੇ ਦੇ ਨਾਲ ਕੰਧਾਂ ਦੇ ਵਿੱਚ ਬਾਰੀਆਂ ਰੱਖੀਆਂ ਜਾਂਦੀਆਂ ਸੀਗੀਆਂ, ਉਸੇ ਤਰੀਕੇ ਦੇ ਨਾਲ ਇਹ ਸਾਰਾ ਘਰ ਉਹਨਾਂ ਦਾ ਬਣਿਆ ਹੋਇਆ। ਅੰਦਰ ਜਾ ਕੇ ਵੀ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹ ਸੀਗੀ ਸ਼ਹੀਦ Bhagat Singh ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਘਰ ਦੇ ਬਾਹਰ ਜਿਹੜਾ ਬਣਿਆ ਹੋਇਆ ਹੈ। ਦਰਵਾਜ਼ਾ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਜਿਹੜਾ ਦਰਵਾਜ਼ੇ ਦਾ, ਇਹ ਵੀ ਪੁਰਾਤਨ ਸਮੇਂ ਦਾ ਹੀ ਬਣਿਆ ਹੋਇਆ ਹੈ। ਸਭ ਤੋਂ ਪਹਿਲਾਂ ਜਦੋਂ ਅਸੀਂ ਅੰਦਰ ਜਾਂਦੇ ਹਾਂ ਤੇ ਸਭ ਤੋਂ ਪਹਿਲਾਂ ਇੱਕ ਖੂਹ ਵੇਖਣ ਨੂੰ ਮਿਲਦਾ ਜੋ Bhagat Singh ਹੁਣਾਂ ਦੇ ਘਰੇ ਹੀ ਸੀਗਾ। ਬਿਲਕੁਲ ਸਾਹਮਣੇ ਜਦੋਂ ਗੇਟ ਤੋਂ ਅੰਦਰ ਆਉਂਦੇ ਆ ਤੇ ਸਾਹਮਣੇ ਇਹ ਖੂਹ ਹੈ ਔਰ ਇਸ ਬੰਨੇ ਜਦੋਂ ਘਰ ਤੋਂ ਅੰਦਰ ਆਉਂਦੇ ਹਾਂ ਤੇ ਸੱਜੇ ਪਾਸੇ ਜਿਹੜੀਆਂ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ, ਇਹ ਵੀ ਬਿਲਕੁਲ ਨਾਨਕਸ਼ਾਹੀ ਇੱਟ ਵਾਲਾ ਸਾਰਾ ਹੀ ਕੰਧਾਂ ਬਣੀਆਂ ਹੋਈਆਂ ਨੇ, ਬਾਲੇ ਦੀਆਂ ਛੱਤਾਂ ਨੇ ਤੇ ਸੁੱਚ ਜਿਹੜੇ ਉਸ ਸਮੇਂ ਹੁੰਦੇ ਸੀਗੇ ਪੁਰਾਣੇ ਸੁੱਚ ਵੀ ਉਹੀ ਹਾਲੇ ਇਸ ਵੇਲੇ ਲੱਗੇ ਹੋਏ ਨੇ ਇੱਥੇ। ਉਸ ਤੋਂ ਥੋੜ੍ਹਾ ਅੱਗੇ ਚੱਲਦੇ ਹਾਂ ਤੇ ਪਹਿਲੇ ਕਮਰੇ ਦੇ ਵਿੱਚ ਅਸੀਂ ਦੇਖਦੇ ਹਾਂ ਸ਼ਹੀਦ Bhagat Singh ਦਾ ਜਿਹੜਾ ਬੈੱਡ ਹੈ। ਇੱਕ ਘੜੀ ਉਹਨਾਂ ਦੇ ਕਮਰੇ ਦੇ ਵਿੱਚ ਲੱਗੀ ਹੋਈ ਹੈ ਜਿਸ 'ਤੇ ਉਹ ਵਿਸ਼ਰਾਮ ਕਰਿਆ ਕਰਦੇ ਸੀਗੇ। ਇਹ ਘੜੀ ਵੀ ਉਸੇ ਸਮੇਂ ਦੀ ਲੱਗੀ ਹੋਈ ਹੈ। ਸੋ ਇਹ ਸਭ ਤਸਵੀਰਾਂ ਤੁਸੀਂ ਸ਼ਹੀਦ ਆਜ਼ਮ Bhagat Singh ਦੇ ਜੱਦੀ ਘਰ ਦੀਆਂ ਵੇਖ ਰਹੇ ਹੋ। ਨਾਨਕਸ਼ਾਹੀ ਇੱਟ, ਉਸ ਸਮੇਂ ਦੇ ਲੱਗੇ ਹੋਏ ਸਵਿਚ, ਉਸ ਸਮੇਂ ਦੀਆਂ ਬਾਲੇ ਦੀਆਂ ਛੱਤਾਂ, ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੇ ਅਗਲੇ ਕਮਰੇ ਦੇ ਵਿੱਚ ਜੇ ਅਸੀਂ ਤੁਹਾਨੂੰ ਦਿਖਾਈਏ ਤਾਂ ਇੱਥੇ ਉਹਨਾਂ ਦਾ ਇੱਕ ਟੇਬਲ ਪਿਆ ਹੋਇਆ, ਇੱਕ ਚੇਅਰ ਹੈ ਜਿਸ 'ਤੇ ਬੈਠ ਕੇ ਉਹ ਕੰਮ ਕਰਿਆ ਕਰਦੇ ਸੀਗੇ ਤੇ ਉਹੀ ਸੇਮ ਰਜਿਸਟਰ ਹਾਲੇ ਵੀ ਉੱਥੇ ਪਿਆ ਹੋਇਆ ਹੈ ਜਿਸ 'ਤੇ Bhagat Singh ਆਪਣਾ ਕੰਮ ਲਿਖਿਆ ਕਰਦੇ ਸੀਗੇ ਜਾਂ ਹੋਰ ਜੋ ਚੀਜ਼ਾਂ ਉਹਨਾਂ ਦੇ ਰੋਜ਼ਾਨਾ ਉਹਨਾਂ ਨੂੰ ਲਿਖਣ ਦੀ ਜ਼ਰੂਰਤ ਪੈਂਦੀ ਸੀ, ਉਹ ਲਿਖਿਆ ਕਰਦੇ ਸੀਗੇ। ਉਸ ਤੋਂ ਅੱਗੇ ਥੋੜ੍ਹਾ ਚੱਲਦੇ ਹਾਂ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਆਟਾ ਪੀਹਣ ਵਾਲੀ ਜਿਹੜੀ ਚੱਕੀ ਹੱਥ ਦੇ ਨਾਲ, ਉਹ ਹਾਲੇ ਵੀ ਉੱਥੇ ਮੌਜੂਦ ਹੈ ਜੋ ਉਹਨਾਂ ਦੇ ਮਾਤਾ ਜੀ ਦੇ ਵੱਲੋਂ ਵਰਤੀ ਜਾਂਦੀ ਸੀਗੀ। ਘਰ ਦੇ ਵਿੱਚ ਹੀ ਜਿਹੜੀ ਵਰਤਦੇ ਹੁੰਦੇ ਸੀਗੇ। ਤੇ ਬਿਲਕੁਲ ਸਾਹਮਣੇ ਇੱਕ ਹੋਰ ਛੋਟੀ ਬਾਰੀ, ਜਿਵੇਂ ਬਾਹਰ ਘਰ ਦੇ ਤੁਹਾਨੂੰ ਦਿਖਾਈ ਹੈ, ਤੇ ਉਸੇ ਤਰ੍ਹਾਂ ਹੂਬਹੂ ਇੱਕ ਹੋਰ ਛੋਟੀ ਬਾਰੀ ਇਸ ਕੰਧ ਦੇ ਵਿੱਚ ਬਣੀ ਹੋਈ ਹੈ। ਬਾਲੇ ਦੀਆਂ ਇੱਥੇ ਛੱਤਾਂ ਨੇ। ਹਰ ਕਮਰਾ, ਹਰ ਚੀਜ਼ ਨੂੰ ਤਾਲਾ ਇਸ ਕਰਕੇ ਲਗਾਇਆ ਗਿਆ ਹੈ ਕਿ ਸੁਵਿਧਾ ਦਾ ਪੂਰਾ ਧਿਆਨ ਰੱਖਿਆ ਜਾਏ ਇੱਥੇ। ਔਰ ਅਗਲੇ ਕਮਰੇ ਵੱਲ ਜਦੋਂ ਅਸੀਂ ਤੁਰਦੇ ਹਾਂ ਤਾਂ ਇਸ ਕਮਰੇ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਉਸ ਵੇਲੇ ਉਹ ਘਰ ਦੇ ਵਿੱਚ ਭਾਂਡੇ ਵਰਤਿਆ ਕਰਦੇ ਸੀਗੇ, ਗਲਾਸ ਇੱਥੇ ਮੌਜੂਦ ਨੇ, ਲਾਲਟੇਨ ਇੱਥੇ ਮੌਜੂਦ ਹੈ, ਇੱਕ ਪੱਖਾ ਔਰ ਇੱਕ ਜਿਹੜੀ ਕੋਲਿਆਂ ਵਾਲੀ ਪ੍ਰੈਸ ਉਸ ਸਮੇਂ ਵਰਤੀ ਜਾਂਦੀ ਸੀ, ਉਹ ਵੀ ਉੱਥੇ ਮੌਜੂਦ ਹੈ। ਤੇ ਬਾਰੀ ਦੇ ਵਿੱਚ ਸੱਜੇ ਪਾਸੇ ਤੁਸੀਂ ਦੇਖੋਗੇ ਤਾਂ ਇੱਕ ਤੱਕੜੀ ਉੱਥੇ ਮੌਜੂਦ ਹੈ ਤੇ ਕੁਝ ਬਕਸੇ ਉਸ ਵੇਲੇ ਕੁਝ ਸਮਾਨ ਰੱਖਣ ਦੇ ਲਈ ਜਿਹੜੇ ਲੋੜ ਹੁੰਦੀ ਸੀ, ਉਹ ਮੌਜੂਦ ਹੈ। ਇੱਕ ਛੋਟਾ ਮੰਜਾ ਵੀ ਹੋਰ ਮੌਜੂਦ ਹੈ ਉਸ ਦੇ ਅੰਦਰ। ਤੇ ਬਾਰੀ ਦੇ ਉੱਪਰ ਇੱਕ ਕਿਤਾਬ ਪੜ੍ਹਨ ਦੇ ਲਈ ਇੱਕ ਉਸ ਸਮੇਂ ਸਟੈਂਡ ਵਰਤਿਆ ਜਾਂਦਾ ਸੀਗਾ, ਲੱਕੜ ਦਾ ਜਿਹੜਾ ਹੁੰਦਾ ਸੀਗਾ, ਉਹ ਵੀ ਹੂਬਹੂ ਇੱਥੇ ਉਸੇ ਸਮੇਂ ਦਾ ਮੌਜੂਦ ਹੈ। ਅੱਗੇ ਚੱਲਦੇ ਹਾਂ ਤੇ ਤੁਸੀਂ ਇਹ ਤਸਵੀਰ ਜਿਹੜੀ ਦੇਖ ਰਹੇ ਹੋ, ਇਹ ਸ਼ਾਇਦ ਉਸ ਸਮੇਂ ਦਾ ਬਣਿਆ ਹੋ ਸਕਦਾ, ਪਰ ਮਿੱਟੀ ਦਾ ਲੇਪ ਕਰਕੇ ਇਹਨੂੰ ਦੁਬਾਰਾ ਤਿਆਰ ਕੀਤਾ ਗਿਆ ਹੈ। ਇਹ ਉਸ ਸਮੇਂ ਘਰਾਂ ਦੇ ਵਿੱਚ ਚੁੱਲ੍ਹੇ ਹੁੰਦੇ ਸੀਗੇ ਜਦੋਂ ਗੈਸ ਸਿਲੰਡਰ ਨਹੀਂ ਸੀ ਚੱਲੇ, ਪਰ ਅੱਜ ਕੱਲ੍ਹ ਇਹ ਬਹੁਤ ਘੱਟ ਘਰਾਂ ਦੇ ਵਿੱਚ ਵੇਖਣ ਨੂੰ ਮਿਲਦਾ। ਤੇ ਇੱਥੇ ਵੀ ਸਵਿਚ ਬੋਰਡ ਉਹੀ ਮੌਜੂਦ ਹੈ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਸਵਿਚ ਚੱਲਿਆ ਕਰਦੇ ਸੀਗੇ। ਤੇ ਇਹ ਤੁਸੀਂ ਹਾਲੇ ਵੀ ਦੇਖ ਸਕਦੇ ਹੋ ਕਿ ਲੱਕੜ ਦੇ ਉੱਪਰ ਇਹ ਸਵਿਚ ਬੋਰਡ ਜਿਹੜਾ ਬਣਿਆ ਹੋਇਆ ਹੈ, ਉਸੇ ਤਰੀਕੇ ਦੇ ਨਾਲ ਹੂਬਹੂ ਬਣਿਆ ਹੋਇਆ ਹੈ। ਅਗਲੇ ਕਮਰੇ ਵੱਲ ਜਦੋਂ ਅਸੀਂ ਤੁਰਦੇ ਹਾਂ ਤੇ Shaheed Bhagat Singh ਹੋਣਾ ਦੀ ਫੋਟੋ, ਚਰਖਾ ਜਿਹੜਾ ਉਹਨਾਂ ਦੀ ਮਾਤਾ ਜੀ ਵੱਲੋਂ ਉਸ ਵੇਲੇ ਵਰਤਿਆ ਜਾਂਦਾ ਸੀਗਾ, ਤੇ ਕੁਝ ਉੱਥੇ ਥੱਲੇ ਟੋਕਰੀਆਂ ਪਈਆਂ ਨੇ ਤੇ ਘਰ ਦੀ ਵਰਤੋਂ ਦੇ ਜਿਹੜੇ ਪੁਰਾਤਨ ਭਾਂਡੇ ਨੇ ਉਹ ਪਏ ਨੇ, ਮੰਜਾ ਪਿਆ ਹੈ। ਬਿਲਕੁਲ ਸਾਈਡ ਤੇ ਮੈਂ ਸ਼ਾਇਦ ਤੁਹਾਨੂੰ ਉਹ ਤਸਵੀਰ ਵੀ ਦਿਖਾ ਪਾਵਾਂ ਜਿੱਥੇ ਗੁਸਲਖਾਨਾ ਇੱਕ ਬਣਿਆ ਹੋਇਆ ਹੈ, ਜਿੱਥੇ ਬਾਲਟੀ ਤੇ ਟੱਬ ਇਸ ਵੇਲੇ ਮੌਜੂਦ ਹੈ। ਸ਼ਾਇਦ ਉਹ ਇਸ ਨੂੰ ਉਸਦੀ ਵਰਤੋਂ ਕਰਦੇ ਹੋਣਗੇ ਉਸ ਸਮੇਂ, ਪਰ ਬਾਲਟੀ ਤੇ ਜਿਹੜਾ ਟੱਬ ਉਸ ਵੇਲੇ ਦਾ ਮੌਜੂਦ ਹੈ, ਉਹ ਉਸ ਨੂੰ ਖੁਰਾ ਜਾਂ ਗੁਸਲਖਾਨਾ ਉਸ ਵੇਲੇ ਉਸ ਦੀ ਵਰਤੋਂ ਕੀਤੀ ਜਾਂਦੀ ਸੀਗੀ। ਉਸ ਤੋਂ ਅੱਗੇ ਜੇ ਚੱਲੀਏ ਤਾਂ ਇਸ ਕਮਰੇ ਦੇ ਵਿੱਚ ਵੀ ਇੱਕ ਬਾਰੀ, ਕੁਝ ਪਰਾਤ, ਪਲੇਟਾਂ, ਕੜਾਹੀ, ਘੜੇ ਮੌਜੂਦ ਨੇ ਤੇ ਉਸ ਬਾਰੀ ਦੇ ਵਿੱਚ ਉਸ ਸਮੇਂ ਵਰਤੇ ਜਾਣ ਵਾਲੇ ਗਲਾਸ, ਇੱਕ ਡੋਲ, ਕੜਛੀਆਂ, ਇਹ ਸਭ ਚੀਜ਼ਾਂ ਹਾਲੇ ਵੀ ਮੌਜੂਦ ਨੇ। ਤੇ ਬੂਹੇ ਤੁਸੀਂ ਦੇਖ ਸਕਦੇ ਹੋ, ਪਾਲਿਸ਼ ਜ਼ਰੂਰ ਇਹਨਾਂ ਨੂੰ ਕੀਤੀ ਗਈ ਹੈ ਤਾਂ ਕਿ ਇਹ ਖਰਾਬ ਨਾ ਹੋ ਜਾਣ, ਇਸ ਕਰਕੇ ਇਹਨਾਂ ਨੂੰ ਪਾਲਿਸ਼ ਜ਼ਰੂਰ ਕਰਦੇ ਨੇ, ਪਰ ਹਦਾਇਤਾਂ ਨਹੀਂ ਨੇ ਇਹ ਦਰਵਾਜ਼ੇ ਖੁੱਲ੍ਹਣ।
ਹਰ ਕਮਰੇ 'ਚ ਬਾਲੇ ਦੀ ਛੱਤ ਔਰ ਉਸੇ ਵੇਲੇ ਦਾ ਸਮਾਨ ਇੱਥੇ ਮੌਜੂਦ ਹੈ ਜਿਸ ਸਮੇਂ Bhagat Singh ਹੋਣੀ ਜੋ ਸਮਾਨ ਦੀ ਵਰਤੋਂ ਘਰ ਦੇ ਵਿੱਚ ਕਰਿਆ ਕਰਦੇ ਸੀਗੇ। ਜੇਕਰ ਬਾਹਰ ਦੀ ਸਾਈਡ ਚੱਲੀਏ ਤਾਂ ਇਹ ਉਹਨਾਂ ਦੇ ਕਮਰੇ ਸਨ ਜਿੱਥੇ ਉਹਨਾਂ ਦਾ ਹਾਲੇ ਵੀ ਪੁਰਾਤਨ ਸਮਾਨ ਜਿਹੜਾ ਮੌਜੂਦ ਹੈ। ਇਹ ਖੁੱਲ੍ਹਾ ਵਿਹੜਾ ਜਿਹੜਾ ਤੁਸੀਂ ਕਹਿ ਸਕਦੇ ਹੋ ਉਸ ਸਮੇਂ ਦਾ, ਇਸ ਦੀ ਵਰਤੋਂ ਵੀ ਉਹ ਜ਼ਰੂਰ ਕਰਦੇ ਹੋਣੇ। ਤੇ ਇੱਕ ਹੋਰ ਛੋਟੀ ਜਿਹੀ ਬਾਰੀ ਜਿਹੜੀ ਇਸ ਕੰਧ ਦੇ ਵਿੱਚ ਹੈ, ਜਿਹੜਾ ਹੁਣੇ ਤੁਹਾਨੂੰ ਆਖਰੀ ਕਮਰਾ ਅਸੀਂ ਦਿਖਾਇਆ ਵੀ ਉਹਦੇ ਵਿੱਚ ਜਿਹੜਾ ਸਮਾਨ ਉਹਨਾਂ ਦਾ ਪਿਆ ਹੋਇਆ ਹੈ। ਕੋਸ਼ਿਸ਼ ਕਰਾਂਗੇ ਕਿ ਇਸ ਦੇ ਵਿੱਚ ਵੀ ਕੁਝ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ। ਕਮਰੇ ਦੇ ਅੰਦਰ ਇੱਕ ਹੋਰ ਕਮਰਾ ਹੈ ਜਿੱਥੇ ਇੱਕ ਬਾਰੀ ਪਈ ਹੈ। ਹੋ ਸਕਦਾ ਤਸਵੀਰ ਇਸ ਵੇਲੇ ਕੈਮਰੇ ਦੇ ਵਿੱਚ ਕੈਪਚਰ ਨਾ ਹੋ ਰਹੀ ਹੋਏ, ਪਰ ਇੱਥੇ ਜਿਹੜੀ ਕਮਰੇ ਦੇ ਅੰਦਰ ਇੱਕ ਹੋਰ ਕਮਰਾ, ਉਸ ਸਮੇਂ ਇਸੇ ਤਰੀਕੇ ਦੇ ਨਾਲ ਇਹ ਸਭ ਕੁਝ ਬਣਾਇਆ ਜਾਂਦਾ ਸੀਗਾ। ਸੋ ਇਹ ਨਾਨਕਸ਼ਾਹੀ ਇੱਟ ਸਾਰੀ ਜਿਹੜੀ ਤੁਸੀਂ ਥੱਲੇ ਵੀ ਦੇਖ ਸਕਦੇ ਹੋ, ਫਰਸ਼ ਜਿਹੜਾ ਅੱਜ ਕੱਲ੍ਹ ਅਸੀਂ ਚਿਪਸ ਪੱਥਰ ਪੈਣ ਲੱਗ ਗਏ ਨੇ, ਪਰ ਉਸ ਸਮੇਂ ਇਸੇ ਫਰਸ਼ ਦੀ ਵਰਤੋਂ ਕੀਤੀ ਜਾਂਦੀ ਸੀਗੀ। ਪੂਰੇ ਘਰ ਦੇ ਵਿੱਚ ਨਾਨਕਸ਼ਾਹੀ ਇੱਟ ਲੱਗੀ ਹੋਈ ਹੈ। ਇੱਕ ਇੱਕ ਚੀਜ਼ ਜਿਹੜੀ ਤੁਹਾਨੂੰ ਅਸੀਂ ਤਸਵੀਰ ਦਿਖਾਈ ਹੈ, ਉਹ ਨਾਨਕਸ਼ਾਹੀ ਇੱਟ ਨਾਲ ਹੂਬਹੂ ਉਸੇ ਸਮੇਂ ਦਾ ਬਣਿਆ ਹੋਇਆ ਮਕਾਨ Shaheed Bhagat Singh ਦਾ, ਜਿੱਥੇ ਉਹਨਾਂ ਦਾ ਪਰਿਵਾਰ ਰਿਹਾ ਕਰਦਾ ਸੀਗਾ, ਜਿੱਥੇ Shaheed Bhagat Singh ਨੇ ਆਪਣਾ ਬਚਪਨ ਗੁਜ਼ਾਰਿਆ। ਉਹਨਾਂ ਦਾ ਜਨਮ ਜਿਹੜਾ ਲਾਹੌਰ ਦੇ ਵਿੱਚ ਹੋਇਆ ਸੀ, ਪਾਕਿਸਤਾਨ ਦੇ ਵਿੱਚ, ਪਰ ਜਦੋਂ ਇੱਥੇ ਉਹ ਪਹੁੰਚੇ ਸਨ ਤੇ ਇਹ ਉਹਨਾਂ ਦਾ ਜੱਦੀ ਘਰ ਹੈ ਕਿ ਹਾਲੇ ਵੀ ਉਸੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ। ਉੱਪਰ ਮੈਂ ਕੁਝ ਤਸਵੀਰਾਂ ਕੈਮਰਾਮੈਨ ਨੂੰ ਚਾਹੂੰਗੀ ਕਿ ਤੁਹਾਨੂੰ ਦਿਖਾਣ ਕਿ ਜਦੋਂ ਤਾਰਾਂ ਪਾਈਆਂ ਜਾਂਦੀਆਂ ਸੀਗੀਆਂ ਜਾਂ ਉਹ ਹਾਲੇ ਵੀ ਉਹੀ ਲੱਕੜ ਉੱਥੇ ਮੌਜੂਦ ਹੈ। ਲਾਈਟਾਂ ਜ਼ਰੂਰ ਹੋਰ ਲੱਗ ਗਈਆਂ ਨੇ, ਪਰ ਜਿਹੜੇ ਉਸ ਵੇਲੇ ਦੇ ਹੋਲਡਰ ਲੱਗੇ ਹੁੰਦੇ ਸੀਗੇ ਜਿਸ ਦੇ ਵਿੱਚ ਲਾਈਟ ਲੱਗੀ ਹੁੰਦੀ ਸੀਗੀ, ਤਾਂ ਹਾਲੇ ਵੀ ਉਹੀ ਤਸਵੀਰਾਂ ਇੱਥੇ ਮੌਜੂਦ ਨੇ, ਕੋਈ ਛੇੜਛਾੜ ਨਹੀਂ ਕੀਤੀ ਗਈ। ਲੋਕ ਵੀ ਤੁਸੀਂ ਦੇਖ ਸਕਦੇ ਹੋ ਦੂਰ ਦੁਰਾਡੇ ਤੋਂ ਅੱਜ ਉਹਨਾਂ ਦਾ Shaheed Bhagat Singh ਦਾ ਸ਼ਹੀਦੀ ਦਿਹਾੜਾ, ਇੱਥੇ ਉਹਨਾਂ ਦੇ ਜੱਦੀ ਘਰ ਪਹੁੰਚ ਰਹੇ ਨੇ, ਚੀਜ਼ਾਂ ਦੇਖ ਰਹੇ ਨੇ ਕੀ ਕੁਝ ਮੌਜੂਦ ਸੀਗਾ ਉਸ ਵੇਲੇ ਉਹਨਾਂ ਦੇ ਘਰ ਦੇ ਵਿੱਚ, ਕਿਸ ਤਰੀਕੇ ਦੇ ਨਾਲ ਕਿਸ ਕਿਸ ਚੀਜ਼ ਦੀ ਵਰਤੋਂ ਉਹ ਕਰਦੇ ਹੁੰਦੇ ਸੀਗੇ। ਇਹ ਖੂਹ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਉਸ ਵੇਲੇ ਖੂਹ ਹੋਇਆ ਕਰਦਾ ਸੀਗਾ ਜਿਸ ਦੀ ਵਰਤੋਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੀਤੀ ਜਾਂਦੀ ਸੀਗੀ। ਇਹ ਸਾਰਾ ਮਕਾਨ, ਉਹਨਾਂ ਦਾ ਘਰ ਜਿਹੜਾ ਹੈ, ਨਾਨਕਸ਼ਾਹੀ ਇੱਟ ਦੇ ਨਾਲ ਬਣਿਆ ਹੋਇਆ। ਕੁਝ ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਜ਼ਰੂਰ ਵੇਖਦੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਘਰ ਬਣਿਆ ਹੋਇਆ, ਕੀ ਕੀ ਚੀਜ਼ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ। ਉਹ ਵੀ ਤਸਵੀਰਾਂ ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਲੋਕ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਦੂਰ ਦੁਰਾਡੇ ਤੋਂ ਅੱਜ ਸ਼ਹੀਦੀ ਦਿਹਾੜਾ ਉਹਨਾਂ ਦਾ ਮਨਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਅੱਜ ਰੱਖੀਆਂ ਗਈਆਂ ਨੇ, ਉਸ ਨੂੰ ਵੇਖਣ ਦੇ ਲਈ ਇੱਥੇ ਪਹੁੰਚੇ ਨੇ। ਸੋ ਇਹ ਦ੍ਰਿਸ਼ ਜਿਹੜਾ ਅੱਜ ਦਾ ਇੱਥੇ ਹੈ, ਅੱਜ ਸ਼ਹੀਦੀ ਦਿਹਾੜਾ ਹੈ Bhagat Singh ਹੋਣਾ ਦਾ, ਜਿਨ੍ਹਾਂ ਨੇ 24 ਸਾਲ ਦੀ ਉਮਰ ਦੇ ਵਿੱਚ ਇਸ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀਗੀ ਬਿਨਾਂ ਕੁਝ ਸੋਚੇ ਸਮਝੇ। ਤੇ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਵੀ ਇੱਥੇ ਪਹੁੰਚੀ ਹੈ। ਬਹੁਤ ਸਾਰੇ ਨੌਜਵਾਨ ਵੀ ਮੈਨੂੰ ਇੱਥੇ ਮਿਲੇ ਜੋ Shaheed Bhagat Singh ਦਾ ਇਤਿਹਾਸ ਜਾਣਦੇ ਨੇ। ਖੁਸ਼ੀ ਹੁੰਦੀ ਹੈ ਇਹ ਸਭ ਚੀਜ਼ਾਂ ਦੇਖ ਕੇ ਕਿ ਨੌਜਵਾਨ ਪੀੜ੍ਹੀ ਵੀ ਸਾਡਾ ਇਤਿਹਾਸ ਯਾਦ ਰੱਖ ਰਹੀ ਹੈ। ਉਹਨਾਂ ਨੂੰ ਪਤਾ ਹੈ ਕਿ Shaheed Bhagat Singh ਕੌਣ ਸੀਗੇ, ਕੀ ਕੁਰਬਾਨੀਆਂ ਉਹਨਾਂ ਨੇ ਸਾਡੇ ਦੇਸ਼ ਦੇ ਲਈ ਕੀਤੀਆਂ ਜਾਂ ਕਿਸ ਉਮਰ ਦੇ ਵਿੱਚ ਉਹ ਆਪਣੀ ਜਾਨ ਕੁਰਬਾਨ ਕਰ ਗਏ ਸੀਗੇ ਇਸ ਦੇਸ਼ ਦੇ ਲਈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਵੇਗਾ। ਮੈਂ ਸ਼ਗਨ ਬੱਬਰ, ਕੈਮਰਾਮੈਨ ਕੁਲਦੀਪ ਦੇ ਨਾਲ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।